ਸੋ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਨਾਮ ਸਿਮਰਨ ਦਾ ਪੱਲਾ ਨਾ ਛੱਡੋ। ਸੋ ਅੱਜ ਆਪਾਂ ਵਿਚਾਰ ਕਰਦੇ ਹਾਂ ਚੌਪਈ ਸਾਹਿਬ ਬਾਰੇ। ਜਿਹੜੀ ਵੀ ਸੰਗਤ ਚੌਪਈ ਸਾਹਿਬ ਦਾ ਪਾਠ ਕਰਦੀ ਹੈ ਬਈ ਉਹਨਾਂ ਨੂੰ ਕੀ ਫਲ ਮਿਲਦਾ ਹੈ। ਚੌਪਈ ਸਾਹਿਬ ਬਹੁਤ ਸ਼ਕਤੀਸ਼ਾਲੀ ਬਾਣੀ ਹੈ। ਚੌਪਈ ਸਾਹਿਬ ਸ਼ਕਤੀਆਂ ਦਾ ਖਜ਼ਾਨਾ ਭਰਦੀ ਹੈ। ਸ਼ਕਤੀਆਂ ਦਾ ਖਜ਼ਾਨਾ ਗੁਰੂ ਮਹਾਰਾਜ ਨੇ ਚੌਪਈ ਸਾਹਿਬ ਬਹੁਤ ਹੀ ਸ਼ਕਤੀਸ਼ਾਲੀ ਬਾਣੀ ਹੈ। ਦਸਮ ਬਾਣੀ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਲਿਖੀ ਹੋਈ ਬਾਣੀ ਚੌਪਈ ਸਾਹਿਬ। ਸੋ ਅੱਜ ਆਪਾਂ ਇਹਦੀ ਮਹੱਤਤਾ ਪੜ੍ਹਦੇ ਹਾਂ ਚੌਪਈ ਸਾਹਿਬ ਬਾਰੇ। ਮਹਾਰਾਜ ਕਹਿੰਦੇ ਹਨ, ਜਿਹੜਾ ਵੀ ਚੌਪਈ ਸਾਹਿਬ ਦੇ ਪਾਠ ਕਰਨਗੇ, ਵੱਧ ਤੋਂ ਵੱਧ ਜਿਹੜੇ ਚੌਪਈ ਸਾਹਿਬ ਦੇ ਪਾਠ ਕਰਨਗੇ, ਉਹਨਾਂ ਦੇ ਘਰੇ ਇੱਕ ਤਾਂ ਜਿਹੜੀ ਗਰੀਬੀ ਹੁੰਦੀ ਹੈ, ਗਰੀਬੀ ਨਿਕਲ ਜਾਂਦੀ ਹੈ ਘਰ ਚੋਂ ਚੌਪਈ ਸਾਹਿਬ ਦੇ ਪਾਠ ਕਰਨ ਨਾਲ। ਇੱਕ ਕਰਮ ਜਾਗਦੇ ਆ ਬੰਦੇ ਦੇ, ਮਾੜੇ ਕਰਮ ਮਰ ਜਾਂਦੇ ਨੇ, ਚੰਗੇ ਕਰਮ ਜਾਗਦੇ ਨੇ। ਤੇ ਇੱਕ ਮਹਾਰਾਜ ਨੇ ਇਹਦੇ ਵਿੱਚ ਪੰਕਤੀ ਲਿਖੀ ਹੈ, ਅੜਿੱਲ। ਸੁਣੈ ਗੁੰਗ ਜੋ ਜਾਹੇ ਸੋ ਰਸਨਾ ਪਾਵਈ, ਸੁਣੈ ਮੂੜ ਚਿਤ ਲਾਏ ਚਤੁਰਤਾ ਆਵਈ। ਦੂਖ ਦਰਦ ਭਉ ਨਿਕਟ ਨਾ ਤਿਨ ਨਰ ਕੇ ਰਹੈ, ਹੋ ਜੋ ਯਾ ਕੀ ਏਕ ਵਾਰ ਚੌਪਈ ਕੋ ਕਹੈ। ਚੌਪਈ। ਸੋ ਸਾਧ ਸੰਗਤ ਜੀ, ਮਹਾਰਾਜ ਨੇ ਇਹਨਾਂ ਨੂੰ ਬਾਰੇ ਕਿਹਾ, ਸੁਣੈ ਗੁੰਗ ਜੋ ਜਾਹੇ ਸੋ ਰਸਨਾ ਪਾਵਈ। ਵੀ ਜਿਹੜਾ ਵੀ ਗੂੰਗਾ ਵਿਅਕਤੀ ਹੈ, ਜੋ ਉਹ ਮਨ ਲਾ ਕੇ ਚੌਪਈ ਸਾਹਿਬ ਦਾ ਪਾਠ ਕਰੂ, ਤਾਂ ਉਹਨੂੰ ਜਿਹੜਾ ਉਹਦਾ ਗੂੰਗਾਪਣ ਹੈਗਾ, ਉਹ ਆਪਦੀ ਜੀਭ ਪ੍ਰਾਪਤ ਕਰ ਲਏਗਾ। ਬਈ ਉਹ ਬੋਲਣ ਲੱਗ ਜੂ। ਸੁਣੈ ਗੁੰਗ ਜੋ ਜਾਹੇ ਸੋ ਰਸਨਾ ਪਾਵਈ, ਰਸਨਾ ਨੂੰ ਪਾ ਲਏਗਾ ਉਹ। ਸੁਣੈ ਮੂੜ ਚਿਤ ਲਾਏ ਚਤੁਰਤਾ ਆਵਈ। ਜਿਹੜਾ ਵਿਅਕਤੀ ਉਹ ਹੈ ਦਿਮਾਗ ਤੋਂ ਮਾੜਾ ਜਿਹਾ ਕਮਜ਼ੋਰ ਹੈਗਾ, ਬਈ ਦਿਮਾਗ ਘੱਟ ਕੰਮ ਕਰਦਾ, ਉਹਦੇ ਅੰਦਰ ਸਿਆਣਪ ਪੈਦਾ ਹੋ ਜੂ, ਚਤੁਰਤਾ ਵੱਧ ਜੂ। ਸੁਣੈ ਮੂੜ ਚਿਤ ਲਾਏ ਚਤੁਰਤਾ ਆਵਈ। ਪਰ ਕਰਨਾ ਪੈਂਦਾ ਪੂਰੇ ਅੰਦਰੋਂ ਭਿੱਜ ਕੇ ਮਹਾਰਾਜ ਦੇ ਪ੍ਰੇਮ ਨਾਲ। ਸੁਣੈ ਮੂੜ ਚਿਤ ਲਾਏ ਚਤੁਰਤਾ ਆਵਈ। ਦੂਖ ਦਰਦ ਭਉ ਨਿਕਟ ਨਾ ਤਿਨ ਨਰ ਕੇ ਰਹੈ। ਬੰਦੇ ਨੂੰ ਭੂਤਾਂ ਪ੍ਰੇਤਾਂ ਤੋਂ ਡਰ ਲੱਗਣੋਂ ਹਟ ਜਾਂਦਾ, ਮਤਲਬ ਕਿ ਉਹਦੇ ਅੰਦਰ ਕਿਸੇ ਦਾ ਭੈ ਨਹੀਂ ਹੁੰਦਾ, ਸਿਰਫ ਇੱਕ ਦਾ ਭੈ ਹੁੰਦਾ, ਪਰਮਾਤਮਾ ਦਾ, ਹੋਰ ਕਿਸੇ ਦਾ ਭੈ ਨਹੀਂ ਹੁੰਦਾ। ਹੋ ਜੋ ਯਾ ਕੀ ਏਕ ਵਾਰ ਚੌਪਈ ਕੋ ਕਹੈ। ਚੌਪਈ। ਬਈ ਜਿਹੜਾ ਵੀ ਇਸ ਚੌਪਈ ਸਾਹਿਬ ਦਾ ਮਨ ਲਾ ਕੇ ਪਾਠ ਕਰੇਗਾ, ਉਹਦੇ ਅੰਦਰ ਇਹ ਮਹਾਰਾਜ ਗੁਰਬਾਣੀ ਦੀਆਂ ਪੰਕਤੀਆਂ, ਇਹਨਾਂ ਜਿਹੜੀਆਂ ਗੁਰਬਾਣੀ ਦੀਆਂ ਪੰਕਤੀਆਂ ਨੇ, ਸੁਣੈ ਗੁੰਗ ਜੋ ਜਾਹੇ ਸੋ ਰਸਨਾ ਪਾਵਈ, ਸੁਣੈ ਮੂੜ ਚਿਤ ਲਾਏ ਚਤੁਰਤਾ ਆਵਈ, ਦੂਖ ਦਰਦ ਭਉ ਨਿਕਟ ਨਾ ਤਿਨ ਨਰ ਕੇ ਰਹੈ, ਹੋ ਜੋ ਯਾ ਕੀ ਏਕ ਵਾਰ ਚੌਪਈ ਕੋ ਕਹੈ। ਚੌਪਈ।
ਆਹ ਪੰਕਤੀ ਦਾ ਅਰਥ ਹੈ ਵੀ ਜਿਹੜਾ ਵੀ ਇਹਨੂੰ ਇੱਕ ਵਾਰੀ ਪੂਰਾ ਐਨ ਜਮਾਂ ਅੰਦਰੋਂ ਭਿੱਜ ਕੇ ਮਹਾਰਾਜ ਨੂੰ ਵੀ ਦਿਲ ਵਿੱਚ, ਹਿਰਦੇ ਵਿੱਚ ਯਾਦ ਕਰਕੇ ਕਰੂ, ਉਹਦੇ ਨਾਲ ਗੂੰਗੇ ਦੀ ਜੀਭ ਵਾਪਸ ਆ ਜੂਗੀ। ਜਿਹੜਾ ਬੌਲਾ ਬੰਦਾ ਹੋਊਗਾ, ਦਿਮਾਗ ਤੋਂ ਮਾੜਾ ਜਿਹਾ ਮਸਤਾਨਾ ਹੋਊਗਾ, ਉਹਦੀ ਸਿਆਣਪ ਆ ਜੂਗੀ, ਚਤੁਰਤਾ ਆ ਜੂਗੀ। ਬਈ ਇਹ ਪਾਠ ਨੂੰ ਪਰ ਅੰਦਰੋਂ ਪ੍ਰੇਮ ਨਾਲ ਕਰਨਾ ਪੈਂਦਾ। ਸ਼ਕਤੀਆਂ ਦਾ ਖਜ਼ਾਨਾ ਤਾਂ ਹੀ ਨਹੀਂ ਕਹਿੰਦੇ ਚੌਪਈ ਸਾਹਿਬ ਮਹਾਰਾਜ। ਚੌਪਈ ਸਾਹਿਬ ਬਹੁਤ ਵੱਡੀ ਸ਼ਕਤੀਸ਼ਾਲੀ ਬਾਣੀ ਹੈ। ਸੋ ਚੌਪਈ ਸਾਹਿਬ ਦੇ ਵੱਧ ਤੋਂ ਵੱਧ ਪਾਠ ਕਰਨੇ ਚਾਹੀਦੇ ਨੇ। ਘੱਟੋ ਘੱਟ ਦਿਨ 'ਚ ਆਪਾਂ ਨੂੰ 25 ਵਾਰ ਪਾਠ ਕਰਨੇ ਚਾਹੀਦੇ ਨੇ। ਫਿਰ ਬਾਅਦ ਵਿੱਚ ਅਰਦਾਸ ਕਰਨੀ ਚਾਹੀਦੀ ਹੈ, ਮਹਾਰਾਜ ਤੇਰੀ ਬਾਣੀ ਹੈ, ਤੁਸਾਂ ਸਾਡੇ ਤੋਂ ਕਰਾਈ ਹੈ, ਜਿੰਨੀ ਹੋ ਸਕੇ ਕਰ, ਵੱਧ ਤੋਂ ਵੱਧ ਨਾਮ ਸਿਮਰਨ ਦੀ ਦਾਤ ਮੰਗੋ ਅਰਦਾਸ ਵਿੱਚ। ਮਹਾਰਾਜ ਬੜੀ ਕਿਰਪਾ ਕਰਦੇ ਨੇ ਚੌਪਈ ਸਾਹਿਬ ਦੀ ਬਾਣੀ ਤੇ। ਸੋ ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।